ਇੰਦ ਪਾਕਿਸਤਾਨ ਬਾਰਡਰ ਦੇ ਸਥਿਤ ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡ ਸਾਧਾਂਵਾਲੀ ਦੇ ਇੱਕ ਡੇਰੇ ਦੇ ਸ਼ੱਕੀ ਹਲਾਤਾਂ ਵਿੱਚ ਲੱਗੀ ਅੱਗ ਘਰ ਦਾ ਸਾਰਾ ਕੀਮਤੀ ਸਮਾਨ ਨਗਦੀ ਗਿਆਨੇ ਸੜ ਕੇ ਸੁਆ ਗਰੀਬ ਪਰਿਵਾਰ ਦਾ ਰੋ ਰੋ ਬੁਰਾ ਹਾਲ ਤੇ ਸਰਕਾਰ ਨੂੰ ਮਦਦ ਦੀ ਲਈ ਗੁਹਾਰ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਦੇ ਘਰ ਦਾ ਸਾਰਾ ਕੀਮਤੀ ਸਮਾਨ ਨਗਦੀ ਗਿਆਨੇ ਸੜ ਕੇ ਹੋਇਆ ਸੁਆ ਗਰੀਬ ਪਰਿਵਾਰ ਦਾ ਰੋ ਰੋ ਬੁਰਾ ਹਾਲ ਦਾਂ ਇਹਦੇ ਕਰਦੇ ਕਰ ਨਹੀਂ ਗਰੀਬ ਹੈ ਗਿਆ ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ ਦਿਹਾੜੀ ਜਾਂਦਾ ਦਿਹਾੜੀ ਲਾਲਾ ਕਹੀ ਕੰਮ ਕਰਦੇ ਰਹੇ ਜਿਵੇਂ ਮੇਰਾ ਘਰ ਵਾਲਾ ਮੈਂ ਇਹ ਕਦੀ ਰਹੀ ਜੋੜ ਜੱਤਾ ਕਰਕੇ ਨਸਮਾੜ ਬਣਾਇਆ ਮੁੰਡੇ ਜੋਗਾ ਮੈਂ ਭਰਤੀ ਦੁਗਾਰ ਮੋਪਿਆ ਤੇਲਾ ਰੱਖਿਆ ਸਾਰਾ ਆਕੋ ਸਸਵਾ ਹੋ ਗਿਆ ਸਾਰਾ ਕੋਸੀ ਪੱਖ ਨਹੀਂ ਬਚਿਆ ਕੱਖ ਮੈਂ ਲੜਾਈ ਤੋਂ ਬਦੀ ਆਪਣੇ ਕੇ ਪੇਕੇ ਚਲ ਗਈ ਹਾਂ ਤੇ ਮਗਰ ਅੱਗ ਲੱਗੀ ਮੇਰੇ ਘਰ ਨੂੰ ਸਾਰਾ ਕੁਛ ਸੜ ਗਿਆ ਸਵਾਹ ਹੋ ਗਿਆ ਕੀ ਕਰਾਂ ਮੈਂ ਮੈਨੂੰ ਜਦ ਦੋ ਕੁਛ ਦੋ ਸਰਕਾਰ ਦਵੇ ਮੈਨੂੰ ਮੇਰੀ ਮਤ ਕਰੋ ਕੱਖ ਨਹੀਂ ਇੱਕ ਕੌਲੀ ਤੱਕ ਨਹੀਂ ਬਚੀ ਆ ਗਈ ਮੇਰੇ ਘਰ ਦੀ ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਆਈ ਸਮਾਨ ਬਣਾਇਆ ਕੱਕ ਨਹੀਂ ਮੱਜਿਆ ਮੇਰਾ ਤੇ ਜਾਂ ਤੇ ਮੇ ਜੋ ਸਰਕਾਰ ਮਤ ਕਰੇ ਆ ਅੱਜ ਤੱਕ ਅੱਜ ਦਾ ਕਾਰਨ ਕੀ ਲੱਗਦਾ ਤੁਹਾਨੂੰ ਅੱਗੇ ਚੰ ਚੱਕੇ ਲੱਗੀ ਆ ਜਾਂ ਇਹ ਘਾਰ ਹੈ ਨਹੀਂ ਕੱਕ ਕੀ ਪਤਾ ਕਿੱਦਾਂ ਲੱਗੀ ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ ਮੈਨੂੰ ਕੁਛ ਨਹੀਂ ਪਤਾ ਲੱਗਾ ਆਡਾ ਸਾਰਾ ਸਮਾਨ ਸੜ ਗਿਆ ਕੱਖ ਨਹੀਂ ਬਚਿਆ ਮੇਨੀਆਂ ਕੁੜੀਆਂ ਜਵਾਨ ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਨੀ ਇਹ ਮੇਰੇ ਨਿਆਣੇ ਬਚ ਜਾਣ ਨਿਆਣੇ ਬਚਾਉਂਦੀ ਟੋਨੀ ਮੇਰਾ ਸਮਾਨ ਸਾਰਾ ਸੜ ਗਿਆ ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ ਕਮਲੀ ਤੱਕ ਨਹੀਂ ਬਚੀ ਤਹਾ ਤੇਲਾ ਸਾਰਾ ਕੋ ਸੜ ਗਿਆ ਮੈਂ ਤਾਂ ਨਹੀਂ ਮੇਰੇ ਸਰਕਾਰ ਮਤ ਕਰੇ ਮੈਨੂੰ ਗਰੀਬਾਂ ਨੂੰ ਕੁਝ ਦੋ ਇਹ ਸਭ ਕੁਝ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਬੜਾ ਪ੍ਰਾਤ ਤੇ ਫੈਮਿਲੀ ਨਾਲ ਰਹਿਨੇ ਇਥੇ ਆਪਾਂ ਦੇ ਸ਼ਹਿਰ ਚੱਲ ਗਈ ਹੀ ਲੜਾਈ ਦਾ ਮੂਹਰ ਬਣਿਆ ਹੀ ਆਪਾਂ ਸੋਚੇ ਚਲੋ ਇੱਥੇ ਬਾਰਡਰ ਦੇ ਲੱਗ ਗਿਆ ਤੇ ਸ਼ਹਿਰ ਚੱਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਤੂੰ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ ਛੋਟਾ ਭਰਾ ਆਂਦਾ ਸਵੇਰੇ ਇੱਧਰ ਦੇ ਰਿਆਲ ਚੱਕਰ ਮਾਰਨ ਉਹ ਪਿੰਡ ਰੰਦਾ ਵਾ ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਧ ਲੱਗੀ ਦੀ ਇਹਨੇ ਮੈਨੂੰ ਫੋਨ ਕੀਤਾ ਸਿਰ ਸਰੇ ਮੈਂ ਫਿਰ ਉੱਥੋਂ ਆਇਆ ਮਾਂ ਤਨ ਲੈ ਕੇ ਇੱਥੇ ਤੇ ਵੇਖਿਆ ਸਾਰਾ ਕੁਸ਼ੀ ਖਤਮ ਹੋ ਗਿਆ ਤੇ ਐਂਬੂਲੈਂਸ ਨੂੰ ਫੋਨ ਕੀਤਾ ਪਾਣੇ ਐਂਬੂਲੈਂਸ ਆ ਗਈ ਮੁਕੇ ਤੇ ਫਾਇਰ ਬ੍ਰਿਗੇਡ ਆ ਗਈ ਫਾਇਰ ਬ੍ਰਿਗੇਡ ਆ ਹਾਂਜੀ ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਆਪ ਨੂੰ ਉਹਨਾਂ ਨੇ ਬਚਾਈਏ ਡੇਰਾ ਬੰਦ ਸੀ ਡੇਰਾ ਬੰਦ ਸੀ ਕਿ ਅੱਜ ਇੱਕ ਖੁੱਲਾ ਹੀ ਤਾਲਾ ਲੱਗਾ ਸੀ ਇੱਕ ਤੱਕ ਤੱਕ ਖੁੱਲਾ ਹੀ ਜਿੱਦਮਗੇ ਸ਼ਰਾਰਤੀ ਅਨਸਰ ਕਹਿੰਨੇ ਅਗ ਲਾਈਏ ਜਾਂ ਅਗ ਲੱਗੀ ਹੈ ਰੱਬ ਜਾਣੇ ਕੀ ਕਰ ਸਕਦੇ ਹਾਂ ਮਾ ਨਹੀਂ ਅਗ ਲੱਗਣਾ ਕਾਰਨ ਨਹੀਂ ਪਤਾ ਲੱਗਾ ਬਸ ਕਾਰਨ ਨਹੀਂ ਪਤਾ ਲੱਗਾ ਕੋਈ ਖਲਸਾ ਕਿਸੇ ਦੇ ਸ਼ਰਾਰਤੀ ਹੈਗੇ ਇੱਕ ਦੋ ਬੰਦੇ ਮਿਲ ਕੇ ਜਿੱਦਾਂ ਇਹਨਾਂ ਲਾਕਤਵਾਜੀ ਹੀ ਪਿੱਛੇ ਜੀ ਝਗੜਾ ਹੋਇਆ ਹੈ ਸਾਡਾ ਹਾਂ ਹਾਂ ਅਨੂਜ ਦੇ ਸ਼ੱਕ ਹੈ ਔਰ ਤੋਂ ਕੋਈ ਪਿੰਡ 'ਚ ਇਹੋ ਜਿਹਾ ਬੰਦਾ ਨਹੀਂ ਹੈਗਾ ਸਾਨੂੰ ਤਾਂ 40-45 ਸਾਲ ਹੋ ਗਏ ਛੱਡੇ ਤੇ ਕਦੇ ਇਹੋ ਜਿਹਾ ਦੇਖਿਆ ਨਹੀਂ ਆਉਣੇ ਇਹਦੇ ਸਬੰਧ 'ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ ਨਹੀਂ ਜੀ ਕੁਛ ਨਹੀਂ ਕੀਤਾ ਜੀ ਕਰਾਂਗੇ ਹਮ ਕਾਰਵਾਈ ਕਿੰਨਾ ਤੋਂ ਨੁਕਸਾਨ ਨੁਕਸਾਨ ਤੇ ਸਮਾਨ ਸਾਰਾ ਹੀ ਖਤਮ ਹੀ ਹੋ ਗਿਆ ਦੱਸ ਹੀ ਨਹੀਂ ਸਕਦੇ ਹਾਂ ਸਾਰਾ ਕੁਝ ਹੀ ਖਤਮ ਹੋ ਗਿਆ ਕੋਈ ਚੀਜ਼ ਵੀ ਨਹੀਂ ਬਚੀ ਤੇ ਪੈਸਾ ਤੇ ਲਹੀ ਕੋਈ ਜਿਹਨੂੰ ਭਰਤੀ ਕਰਾਉਣ ਵਾਸਤੇ ਲੱਗਾ 60-70 ਹਜ਼ਾਰ ਰੁਪਏ ਹੀ ਉਹ ਰੈਂਕੀ ਖਤਮ ਹੋ ਗਿਆ ਜਿਸ ਜਿਹੜੇ ਦੀ ਤਾਰੀਖ ਪੁੱਤਰ ਸਾਰਾ ਕੁਛ ਹੀ ਖਤਮ ਹੋ ਗਿਆ ਕੀ ਮੰਕਰਦੇ ਪ੍ਰਸ਼ਾਸਨ ਨੂੰ ਹੋਈ ਸਰਕਾਰ ਵੀ ਕੋਈ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆ ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿ ਇਸ ਚੀਜ਼ ਦਾ ਸਾਡਾ ਨੁਕਸਾਨ ਹੋਇਆ ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ ਉਹ ਸਭ ਨਾਲ ਮੰਗ ਮੰਗ ਕੇ ਅੱਗੇ ਬਿਲਕੁਲ ਖਾਸ ਬਾਡਰ ਤੇ ਨਾਲ ਰਹਿੰਦੇ ਵਿਚਾਰੇ ਇਹਨਾਂ ਨੇ 50 60 ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ ਬਹੁល ਭਾਈ ਤੇ ਦੇਜੇ ਰਹਿੰਦੇ ਹੀ ਇਹਨਾਂ ਦਾ ਜੋ ਹੈਗਾ ਸਮਾਨ ਸਾਬ ਦਲੂਸ ਗਿਆ ਆ ਤੇ ਸਾਡੇ ਬੋਲਦੇ ਨੇ 2.5 ਲੱਖ ਦਾ ਸਮਾਨ ਚਲਾ ਗਿਆ ਤੇ ਬਹੁਤ ਜ਼ਿਆਦਾ ਗਰੀਬਾਂ ਦੇ ਮੁੰਡਿਆਂ ਪਰਤੀਵਾਤ ਤੇ ਰੱਖਿਆ ਛੜ 7000 ਰੁਪਿਆ ਉਹ ਵੀ ਛੜ ਗਿਆ ਸਵਾ ਹੋ ਗਿਆ ਜੀ ਤੇ ਬਹੁਤ ਜ਼ਿਆਦਾ ਗਰੀਬ ਹੈ ਚਲੇ ਅੱਡੇ ਅੱਟ ਨਹੀਂ ਵੀ ਕੋਈ ਰੇਡ ਦੇ ਮੂਤ ਬੇਰ ਹੁੰਦੇ ਨੇ ਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੀਦੀ ਮੈਂ ਸਾਫ ਕਹਿੰਦਾ ਸਪੰਚ ਸਾਧਾ ਲਈ ਤਾਂ ਇਹਨਾਂ ਦੀ ਬਚਾਈ ਦੀ ਮਦਦ ਕੀਤੀ ਜਾਏ ਵਸਵਦ ਕਿਹਾ ਜੀ ਦਲਬੀਰ ਸਿੰਘ ਜਮੁਦਾਸ ਸਪੰਚ ਸਾਧਾ ਜਮੁਦਾਸ ਸਪੰਚ ਜੀ ਏ ਸਰ ਕੀ ਅਗਲਕ ਨਹੀਂ ਕਰਨਾ ਕੀ ਹੈ ਜੀ ਇਹ ਰਾਤ ਲੱਗੀ ਆ ਕਿਤੇ ਬਾਟਰ ਤੇ ਲੱਗੇ ਪੈਂਟਿਆ ਇਹ ਦੇ ਉੱਠ ਕੇ ਚਾਰੇ ਚਲੇ ਗਏ ਵੀ ਚਲੋ ਇਥੋਂ ਹਟਵੀਂ ਜਲ ਜੰਗੇ ਨਾਲ ਹੀ ਆਹਨ ਤੇ ਕੁੜੀਆਂ ੜੀਆਂ ਲੈ ਕੇ ਚਲੇ ਗਏ ਇਹਨਾਂ ਨੂੰ ਧਾਰ ਦੇ ਲੋਪੈ ਜਾਇਦਾ ਫਿਰ ਸਰਕਾਰ ਨੂੰ ਆਖਾ ਜਾਇਦਾ ਉਹਨਾਂ ਨੂੰ ਗਰੀਬ ਜਿਹੇ ਆ ਤੇ ਚੜੀ ਦੁਨਿਆ ਸੜੋ ਇਥੇ ਰਹਿੰਦਿਆਂ ਨੂੰ ਐ ਵੀ ਕਿਸੇ ਦੇ ਥਾਂ ਤੇ ਰਹਿਣ ਦੇ ਅ ਜਿਹੜੇ ਹੋ ਗਏ ਤੇ ਜੋ ਸੁਣਾਣੀ ਸਾਰਾ ਸੜ ਗਿਆ ਇਹਨਾਂ ਹੁਣ ਤੇ ਅਗਲਾ ਕਰਨਵਸ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੇ ਖੇਤਾਂ ਨੂੰ ਅਗਲੇ ਉਹਦੇ ਦੁਬਾਰਾ ਲੱਗੇ ਜਾਂ ਕਿਸ ਲਗਾਈ ਗਈ ਹੈ ਕੀ ਲੱਗਦਾ ਤੁਹਾਨੂੰ ਇਹ ਰਾਤ ਲੱਗੀ ਹੈ ਹੁਣ ਪਤਾ ਨਹੀਂ ਕਿ ਕਿਸਾਨਾਂ ਤੋਂ ਲੱਗੀ ਹੈ ਤੇ ਉਤਰਨ ਲੱਗੀ ਕਿ ਕene ਲਾ ਦਿੱਤੀ ਹੈ ਇਹ ਵੀ ਪਤਾ ਦਰਵਾਜ਼ਾ ਖੁੱਲਾ ਹੈ ਕਾਕੜ ਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਰਕੱਖ ਜਾਂਚ ਹੋਣੀ ਚਾਹੀਦੀ ਹਾਂਜੀ ਇਹ ਹੋ ਜਾਂਦੇ ਆ ਕਿ ਇਨਾਂ ਨੂੰ ਗਰੀਬਾਂ ਨੂੰ ਕੋਈ ਰਾਹਤ ਦਿੱਤਾ ਜਾਏ